ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਤੇ ਅੱਜ ਆਪਾਂ ਪਹੁੰਚੇ ਹਾਂ ਪੁਲਾੜਾ ਸਾਹਿਬ। ਪੁਲਾੜਾ ਸਾਹਿਬ ਦੋਸਤੋ ਅਕਲੀਆ, ਜੋਗਾ ਤੇ ਪੱਖੋ ਕਲਾਂ ਦੇ ਵਿਚਾਲੇ ਸੈਂਟਰ ਦੇ ਵਿੱਚ ਮੌਜੂਦ ਆ। ਇੱਥੇ ਚਾਰੇ ਪਾਸੇ ਦਰਖਤ ਹੀ ਦਰਖਤ ਨੇ ਤੇ ਇੱਥੋਂ ਦਾ ਜਿਹੜਾ ਇਤਿਹਾਸ ਆ, ਇਤਿਹਾਸਕਾਰ ਜਿਹੜੇ ਦੱਸਦੇ ਨੇ ਕਿ ਇੱਥੇ ਉਹ ਪਾਂਡਵ ਸਨ, ਪੰਜੋ ਭਾਈ ਤੇ ਉਹਨਾਂ ਦੀ ਮਾਂ ਇੱਥੇ ਆਈ ਸੀ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਜਿਹੜੇ ਰਾਜੇ ਸੀ ਜਾਂ ਹੋਰ ਮਹਾਰਾਜੇ ਸੀ, ਉਹ ਇੱਥੇ ਆਏ ਸਨ। ਉਹਨਾਂ ਦੇ ਬਾਰੇ ਵੀ ਆਪਾਂ ਜਾਣਦੇ ਹਾਂ। ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਤੋਂ ਇੱਥੇ ਦਾ ਪੂਰਾ ਇਤਿਹਾਸ ਕਿ ਕੀ ਕੁਝ ਇੱਥੇ ਕੀਤਾ ਗਿਆ ਜਾਂ ਕਿਵੇਂ ਜਿਹੜੀਆਂ ਇੱਥੇ ਸਮਾਧੀਆਂ ਬਣੀਆਂ ਹੋਈਆਂ ਨੇ ਜਾਂ ਬੁਰਜ ਬਣੇ ਹੋਏ ਨੇ, ਉਹ ਕਿਵੇਂ ਬਣੇ ਨੇ ਤੇ ਇੱਥੇ ਗੁਰੂ ਘਰ ਦੀ ਕਿਵੇਂ ਜਿਹੜੀ ਸਥਾਪਨਾ ਹੋਈ, ਸਾਰਾ ਆਪਾਂ ਜਿਹੜਾ ਇਤਿਹਾਸ ਆ ਤੇ ਸਾਰਾ ਦਿਖਾਉਣੇ ਆ ਕਿ ਇੱਥੇ ਕੀ ਕੀ ਬਣਿਆ ਹੋਇਆ। ਪੁਰਾਣਾ, ਬਹੁਤ ਸਾਲ ਪੁਰਾਣਾ ਜਿਹੜਾ ਇਹ ਬਣਿਆ ਹੋਇਆ ਇੱਥੇ, ਜਿਵੇਂ ਤਲਾਅ ਹੋ ਗਏ, ਬਹੁਤ ਲੰਬੇ ਸਾਲ ਪੁਰਾਣੇ ਨੇ, ਉਹਨਾਂ ਦੇ ਬਾਰੇ ਵੀ ਆਪਾਂ ਜਾਣਦੇ ਆ ਤੇ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਆਜੋ ਦੋਸਤੋ। ਦੋਸਤੋ, ਇਹ ਵੀ ਇੱਥੋਂ ਦਾ ਇੱਕ ਧਾਰਮਿਕ ਸਥਾਨ ਆ, ਜਿੱਥੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਟਾਂ ਦੇ ਜਿਹੜੇ ਘਰ ਬਣਾਏ ਹੋਏ ਨੇ। ਤਾਂ ਇੱਥੇ ਨਾ ਇੱਥੋਂ ਦੀ ਮੰਨਤਾ ਰੱਖੀ ਜਾਂਦੀ ਇੱਥੇ ਲੋਕਾਂ ਦੇ ਵੱਲੋਂ ਕਿ ਜਿੱਦਾਂ ਦਾ ਤੁਸੀਂ ਇੱਥੇ ਘਰ ਬਣਾ ਕੇ ਜਾਓਗੇ, ਉਦਾਂ ਦਾ ਘਰ ਤੁਹਾਨੂੰ ਭਵਿੱਖ ਦੇ ਵਿੱਚ ਮਿਲੂਗਾ। ਤੇ ਜਿਹੜੇ ਉੱਥੇ ਕੁਮਾਰ ਦੇ ਦਰਖਤ ਲੱਗੇ ਹੋਏ ਨੇ, ਇੱਥੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਲੋਜ਼ ਕਰਕੇ ਵੀ ਦਿਖਾ ਦੂੰਗਾ ਕਿ ਉਹਦੇ ਉੱਤੇ ਪੱਤਿਆਂ ਦੇ ਨਾਲ ਲੋਕੀ ਨਾਮ ਲਿਖਦੇ ਨੇ। ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ ਅੱਗੇ ਤੇ ਕੀ ਇਤਿਹਾਸ ਆ ਤੇ ਇਹ ਕੀ ਮੰਨਤਾ ਜਿਹੜੀ ਲੋਕ ਰੱਖਦੇ ਆ, ਸਾਰੀ ਜਾਣਕਾਰੀ ਆਪਾਂ ਲੈਂਦੇ ਆ। ਤੁਸੀਂ ਇੱਥੇ ਸਥਾਨ ਦੇਖ ਸਕਦੇ ਹੋ, ਜਿਹੜਾ ਸਥਾਨ ਬਣਿਆ ਹੋਇਆ ਪ੍ਰੋਪਰ, ਹੁਣ ਤਾਂ ਦੇਖੋ ਪੱਕਾ ਬਣ ਗਿਆ ਤੇ ਪੁਰਾਣੇ ਸਮੇਂ ਦੇ ਵਿੱਚ ਇੱਥੇ ਕਹਿੰਦੇ ਨੇ ਕਿ ਕੱਚਾ ਹੀ ਸੀਗਾ ਇਹ। ਤੇ ਇਹਦੇ ਬਾਰੇ ਅੱਗੇ ਜਾਣਕਾਰੀ ਵੀ ਲੈਂਦੇ ਆ, ਆਜੋ। ਤਾਂ ਦੋਸਤੋ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜਾ ਇਹ ਬੋਹੜ ਆ, ਇੱਥੇ ਬਹੁਤ ਲੰਬੇ ਸਮੇਂ ਤੋਂ ਲੱਗਿਆ ਹੋਇਆ ਤੇ ਇਹ ਬੋਹੜ ਕਰੀਬ ਕਰੀਬ 100 ਤੋਂ 150 ਸਾਲ ਪੁਰਾਣਾ ਗਾ। ਇਸੇ ਤੁਹਾਨੂੰ ਤਣੇ ਤੋਂ ਇਹਦਾ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ। ਤੇ ਅੱਗੇ ਦੀ ਅੱਗੇ ਵੀ ਇਹਦੇ ਤਣੇ ਨੇ ਜਿਹੜੇ, ਇਹਦੀਆਂ ਟਾਹਣੀਆਂ ਨੇ, ਅੱਗੇ ਦੀ ਅੱਗੇ ਵੀ ਇਹ ਬੋਹੜ ਖੜੇ ਕਰ ਲਏ ਇਹਨਾਂ ਨੇ। ਤੇ ਇੱਕ ਵੱਖਰਾ ਜਿਹਾ ਕਰਿਸ਼ਮਾ ਗਾ। ਤੇ ਹੋਰ ਵੀ ਬਹੁਤ ਨਾ ਇੱਥੇ ਦਰਖਤ ਨੇ ਜਿਹੜੇ ਨਾਰਮਲੀ ਤੁਸੀਂ ਨਹੀਂ ਦੇਖੇ ਹੋਣੇ, ਉਹ ਦਰਖਤਾਂ ਨੇ ਵੀ ਅਸੀਂ ਵੀਡੀਓ ਚਲਾਵਾਂਗੇ ਉਹਦੀ ਓਰੀਜਨਲ ਆਡੀਓ ਦੇ ਨਾਲ। ਉਹ ਇੱਥੋਂ ਜਿਹੜੀ ਪ੍ਰਬੰਧਕ ਕਮੇਟੀ ਆ ਜਾਂ ਜੋ ਵੀਰ ਨੇ ਜੋ ਇੱਥੇ ਦੇਖਭਾਲ ਕਰਦੇ ਨੇ ਜਾਂ ਇੱਥੇ ਮੌਜੂਦ ਰਹਿੰਦੇ ਨੇ, ਜ਼ਿਆਦਾਤਰ ਸਮਾਂ ਜਿਹੜਾ ਇੱਥੇ ਰਹਿੰਦੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਪੁਲਾੜਾ ਸਾਹਿਬ ਦੋਸਤੋ ਬਹੁਤ ਹੀ ਇਤਿਹਾਸਕ ਸਥਾਨ ਆ। ਬਹੁਤ ਹੀ ਪੁਰਾਣੇ ਜਿਹੜੇ ਆਪਣੇ ਮਹਾਭਾਰਤ ਦੇ ਵੇਲੇ ਦੇ ਲੋਕ ਹੋਏ ਨੇ, ਉਹ ਵੀ ਇੱਥੇ ਆਏ ਸੀ ਤੇ ਕਿੰਨੇ ਹੀ ਰਾਜੇ ਮਹਾਰਾਜੇ, ਸਾਧੂ ਸੰਤ ਫਕੀਰ ਇੱਥੇ ਆ ਕੇ ਗਏ ਨੇ, ਇੱਥੇ ਰਹਿ ਕੇ ਗਏ ਨੇ। ਤਾਂ ਕਰਕੇ ਇੱਥੋਂ ਜਿਹੜੀ ਬਹੁਤ ਮੰਨਤਾ ਜੋਗੇ ਦੀ, ਪਿੰਡ ਦੀ, ਅਕਲੀਆ ਦੀ, ਪੱਖੋ ਕਲਾਂ, ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਇਹਨਾਂ ਨੂੰ ਇੱਕ ਧਾਰਮਿਕ ਸਥਾਨ ਮੰਨ ਕੇ ਇੱਥੇ ਆਉਂਦੇ ਨੇ ਤੇ ਸੇਵਾ ਵੀ ਕਰਦੇ ਨੇ। ਇੱਥੋਂ ਆਪਣੀ ਉਹਨਾਂ ਦੀ ਮੰਨਣਾ ਕਿ ਜਿਹੜੀ ਆ ਉਹਨਾਂ ਦੀ ਮਨ ਦੀ ਇੱਛਾ ਹੁੰਦੀ ਆ, ਉਹ ਵੀ ਪੂਰੀ ਹੁੰਦੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ, ਤੁਸੀਂ ਇੱਥੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਪੁਲਾੜਾ ਸਾਹਿਬ ਦੇ ਵਿੱਚ?
ਸਾਨੂੰ ਇੱਥੇ ਰਹਿੰਦਿਆਂ ਨੂੰ ਜੀ 44 ਸਾਲ ਹੋ ਗਏ।
ਠੀਕ ਹੈ, 44 ਸਾਲ ਤੋਂ ਇੱਥੇ ਰਹਿ ਰਹੇ ਹੋ।
ਹਾਂ, 44 ਸਾਲ ਦੇ ਨਾ ਘਰ ਦਾ ਆਪਣਾ ਨਾਲ ਜੀ ਉਰੇ। ਉਹ ਮੈਂ ਸੇਵਾ 'ਚ ਆ ਜਾਣਾ।
ਠੀਕ ਹੈ ਜੀ।
ਹਾਂ, ਸੇਵਾ 'ਚ ਆ ਜਾਣਾ।
ਸੇਵਾ ਚ ਆ ਜਾਂਦੇ ਹੋ। ਤੇ ਪੁਲਾੜਾ ਸਾਹਿਬ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਤਿਹਾਸ ਬਹੁਤ ਘੱਟ ਲੋਕਾਂ ਨੂੰ ਪਤਾ। ਦੇਖੋ, ਲੋਕ ਆਉਂਦੇ ਜਾਂਦੇ ਬਹੁਤ ਨੇ, ਹੁਣ ਮੇਲਾ ਵੀ ਅੱਗੇ ਆਉਣ ਵਾਲਾ, ਇਸ ਨੂੰ ਇਤਿਹਾਸ ਦਾ ਬਹੁਤ ਘੱਟ ਪਤਾ।
ਹਾਂਜੀ ਹਾਂਜੀ ਹਾਂਜੀ।
ਇਸ ਇਤਿਹਾਸ ਕੀ ਆ, ਕਿਵੇਂ ਪੁਲਾੜਾ ਸਾਹਿਬ ਬਣਿਆ?
ਇਹ ਤੇ ਕੈਰੋਂ ਪੰਡੋਂ ਆਏ ਆ ਜੀ।
ਠੀਕ ਹੈ ਜੀ।
ਕੈਰੋਂ ਪੰਡ ਆ ਕੇ ਆਹ ਬੁਰਜ ਬਣਾਇਆ ਜੀ। ਆਹ ਆਹ ਜਿਹੜਾ ਪਿੱਛੇ ਬੁਰਜ, ਜਦੋਂ ਪਹਿਲਾਂ ਮੰਨਦੇ ਬੁਰਜ ਹੀ ਬਣਿਆ ਇੱਥੇ।
ਜਿਹੜਾ ਪਿੱਛੇ ਆਪਣੇ ਬਣਿਆ ਹੋਇਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਪੁਰਾਣਾ ਉਹ ਇੱਥੇ ਬੁਰਜ ਬਣਿਆ।
ਹਾਂ ਹਾਂ ਹਾਂ, ਖੂਹ ਬਣਿਆ ਸੀਗਾ।
ਠੀਕ ਹੈ ਜੀ।
ਤੇ ਬਣਾ ਕੇ ਜੀ ਉਹ ਇੱਥੇ ਆਪਣੇ ਰਾਜੇ ਬਰਾੜ ਦਾ ਥੇ ਜੀ ਇੱਥੇ ਨਾਲ ਹੀ, ਉੱਥੇ ਨਾ ਨੌਕਰੀ ਕਰੀ ਹੈ ਰਾਜੇ ਬਰਾੜ ਦੇ।
ਠੀਕ ਹੈ ਜੀ। ਪੁਰਾਣੇ ਸਮੇਂ ਦੇ ਵਿੱਚ।
ਹਾਂ, ਪੁਰਾਣੇ ਸਮੇਂ ਦੇ ਵਿੱਚ ਜਦੋਂ ਗੁਪਤ 13ਵਾਂ ਸਾਲ ਕੱਟਿਆ, ਉਹ ਇੱਥੇ ਕੱਟਿਆ।
ਠੀਕ ਹੈ ਜੀ। ਤੇ ਬਾਕੀ ਇਹ ਗੁੰਬਦ ਕਿਹਨਾਂ ਦੇ ਵੱਲੋਂ ਬਣਾਇਆ ਗਿਆ ਸੀ, ਜਿਹੜਾ ਇਹ ਪਿੱਛੇ ਤੁਸੀਂ ਬੁਰਜ ਕਹਿੰਦੇ ਵੀ ਕੱਚਾ ਬੁਰਜ ਬਣਾਇਆ ਗਿਆ ਸੀ?
ਇਹ ਕੈਰੋਂ ਪੰਡਵਾਂ ਬਣੇ।
ਕੈਰੋਂ ਪਾਂਡਵਾਂ ਦੇ ਵੱਲੋਂ, ਜੋ ਮਹਾਭਾਰਤ ਵੇਲੇ ਦੇ ਸਨ।
ਹਾਂ ਹਾਂ, ਮਹਾਂਭਾਰਤ ਬਣ ਗਈ।
ਪੰਜੇ ਜਿਹੜੇ ਪਾਂਡਵ ਸੀਗੇ ਤੇ ਉਹਨਾਂ ਦੀ ਮਾਤਾ ਜੀ ਇੱਥੇ ਆਈ ਸੀਗੇ ਖੁਦ ਚੱਲ ਕੇ।
ਹਾਂ ਜੀ ਹਾਂਜੀ ਹਾਂਜੀ ਹਾਂ, ਆਪਣੇ ਦਰੋਪਤਾ ਆਈ ਦੀ ਜੀ ਨਾਲ।
ਠੀਕ ਹੈ ਜੀ। ਤੇ ਇਹ
ਹਾਂ, ਦਰੋਪਤਾ ਨੇ ਉਤਰ ਕੇ ਉਹਦਾ ਮੰਦਿਰ ਬਣਿਆ ਉੱਥੇ, ਦਰੋਪਤਾ ਨੇ ਉੱਥੇ ਰਹੀ ਹੈ ਜੀ ਉਹ।
ਠੀਕ ਹੈ ਜੀ, ਉੱਥੇ ਰਹਿੰਦੇ ਰਹੇ ਨੇ।
ਹਾਂ
ਤੇ ਉੱਥੇ ਬਾਬਾ ਜੀ ਇੱਕ ਮੈਂ ਦੇਖਿਆ ਕਿ ਲੋਕ ਨਾ ਇੱਟਾਂ ਦੇ ਘਰ ਬਣਾਉਂਦੇ ਨੇ, ਤੇ ਇੱਕ ਉੱਥੇ ਜਿਹੜਾ ਕੁਮਾਰ ਦਾ ਦਰਖਤ ਮੌਜੂਦ ਆ, ਉਹਦੇ ਉੱਤੇ ਪੱਤਿਆਂ ਦੇ ਉੱਤੇ ਨਾਂ ਲਿਖਦੇ ਨੇ, ਉਹਦਾ ਕੀ ਮਾਨਤਾ ਕੀ ਆ ਲੋਕਾਂ ਦੀ?
ਹਾਂਜੀ ਹਾਂਜੀ ਹਾਂਜੀ। ਉਹ ਲੋਕ ਸੁੱਖ ਸੁੱਖ ਕੇ ਜਾਂਦੇ ਜੀ ਵੀ ਮੇਰਾ ਬੱਚਾ ਬਾਹਰ ਵਗ ਜਾਵੇ, ਘਰ ਪਾਵੇ, ਕੋਠੀਆਂ ਪਾਵੇ, ਉਹ ਉੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਉਹ ਪੱਤਿਆਂ ਤੇ ਨਾਂ ਲਿਖਦੇ ਨੇ, ਉਹਦਾ ਕੀ ਮਤਲਬ ਕੀ ਮਾਨਤਾ ਉਹਦੀ?
ਹਾਂ ਹਾਂ ਹਾਂ, ਉਹ ਵੀ ਬਸ ਉਹ ਜਵਾਕਾਂ ਦੇ ਜਿਵੇਂ ਹੋਏ ਕੋਈ ਰੀਸ ਲਾ ਦੇ, ਮੰਨਤਾ ਪੱਤੇ ਲਿਖ ਜਾਂਦੇ ਨੇ ਆਪਦਾ। ਹਾਂ, ਕਰ ਜਾਂਦਾ ਕਾਲਜ ਦੇ ਕਾਰਜ ਜਦੋਂ ਪੂਰੇ ਹੋ ਜਾਂਦੇ ਆ, ਉਹ ਪੱਤੇ ਦੇ ਨਾਂ ਲਿਖ ਜਾਂਦੇ ਜੀ ਆਪਦੇ।
ਠੀਕ ਹੈ ਜੀ। ਪੱਤੇ ਤੇ ਨਾਂ ਲਿਖੇ ਜਾਂਦੇ ਆ।
ਹਾਂ ਹਾਂਜੀ
ਠੀਕ ਹੈ ਜੀ। ਤੇ ਇਹ ਮੰਨਤਾ ਤੇ ਬਹੁਤ ਹੀ ਮੈਂ ਸੁਣਿਆ ਵੀ ਇਤਿਹਾਸਕ ਸਥਾਨ, ਕਿਉਂਕਿ ਮੇਰਾ ਆਪਦਾ ਪਿੰਡ ਵੀ ਤੁਹਾਨੂੰ ਪਤਾ ਨੇੜੇ ਹੀ ਆ, ਮੈਂ ਤੁਹਾਨੂੰ ਦੱਸ ਕੇ ਹਟਿਆ।
ਹਾਂਜੀ ਹਾਂਜੀ
ਤੇ ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਸੀਗੇ ਕਿ ਪੁਲਾੜਾ ਸਾਹਿਬ ਨੂੰ ਵੀ ਜਿਹੜਾ ਕਵਰ ਕੀਤਾ ਜਾਵੇ, ਇੱਥੋਂ ਜਿਹੜਾ ਇਤਿਹਾਸ ਆ, ਇੱਥੋਂ ਕਿਵੇਂ ਇਹ ਬਣਿਆ।
ਹਾਂਜੀ ਹਾਂਜੀ ਹਾਂ
ਹੁਣ ਦੇਖੋ ਦਰਬਾਰ ਸਾਹਿਬ ਦੀ ਜੇਕਰ ਆਪਾਂ ਗੱਲ ਕਰੀਏ, ਇਹਦੇ ਬਾਰੇ ਸਾਨੂੰ ਥੋੜ੍ਹਾ ਦੱਸੋ ਵੀ ਇੱਥੇ ਕਿਵੇਂ ਸਥਾਪਨਾ ਹੋਈ।
ਹਾਂਜੀ। ਇਹ ਪਹਿਲਾਂ ਦਰਬਾਰ ਜਦੋਂ ਛੋਟਾ ਕਮਰਿਆਂ ਹਿਸਾਬ ਤੇ ਬਣਿਆ ਸੀ ਨਾ, ਪਾਲੀ ਰਾਮ ਨੇ ਬਾਬੇ ਨੇ ਬਣਾਇਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਲਾਲਾ ਸੀ ਜੋਗੇ ਦਾ, ਪਾਲੀ ਰਾਮ ਨੇ ਬਣਾਇਆ ਸੀ। ਉਦੋਂ ਤੇ ਕਮਰਿਆਂ ਦੇ ਹਿਸਾਬ ਜਦੋਂ ਮੇਲਾ ਲੱਗ ਜਾਂਦਾ ਉਦੋਂ ਬਾਬੇ ਆਪੇ ਪ੍ਰਕਾਸ਼ ਹੋ ਜਾਂਦੇ ਆ ਕੇ, ਫਿਰ ਬਾਬਿਆਂ ਨੂੰ ਮੇਲੇ ਤੋਂ ਬਾਅਦ ਲੈ ਜਾਂਦੇ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਕੋਈ ਸੰਤ ਆ ਗਿਆ, ਫਿਰ ਪ੍ਰਕਾਸ਼ ਰਹੇ ਮਹਾਰਾਜ, ਫਿਰ ਆਪਾਂ ਦੇੜ ਕੇ ਦਰਬਾਰ ਬਣਾਤਾ ਜੀ ਵਧੀਆ ਵੱਡਾ।
ਹੁਣ ਤਾਂ ਚਲੋ ਬਾਬਾ ਜੀ ਦੀ ਕਿਰਪਾ ਨਾਲ ਇੱਕ ਵਧੀਆ ਵੀ ਕਾਰਜ ਸਾਰੇ ਪੂਰੇ ਹੁੰਦੇ ਨੇ ਜੀ।
ਹਾਂ ਹਾਂ, ਇਹ ਭੈਣੀ ਵਾਲੇ ਸੰਤ ਆਏ ਤੇ ਜੀ, ਉਹਨਾਂ ਨੇ ਥੱਲੇ ਨਿਉਂ ਤੋਂ ਲਾ ਕੇ 22 ਮਹੀਨੇ ਦੀ ਛੱਤ ਪਾ ਗਏ ਦੀ।
ਠੀਕ ਹੈ ਜੀ।
ਹਾਂ ਜੀ, ਇੰਨਾ ਇੱਥੇ ਸੰਗਤ ਆਉਂਦੀ ਸੀ, 22 ਦਿਨਾਂ 'ਚ ਇਹ ਲੈਟਰ ਪਾਤਾ ਜੀ ਆ ਕੇ ਸੰਗਤ ਨੇ।
ਬਾਕੀ ਮੇਲੇ ਦੀ ਜੇ ਆਪਾਂ ਗੱਲ ਕਰੀਏ, ਮੇਲਾ ਮਤਲਬ ਕਿਸੇ ਖਾਸ ਦਿਨ ਮਨਾਇਆ ਜਾਂਦਾ, ਉਹਦੇ ਥੋੜ੍ਹਾ ਦੱਸੋ ਸਾਨੂੰ।
ਹਾਂ ਜੀ, ਉਹ ਮੇਲਾ ਹੈ ਚੇਤ ਦੀ 14 ਦਾ ਜੀ।
ਚੇਤ ਦੀ 14 ਦਾ। ਠੀਕ ਹੈ।
ਹਾਂਜੀ ਹਾਂਜੀ, ਬਹੁਤ ਲੱਖਾਂ ਮੂੰਹ ਇਕੱਠੇ ਹੋ ਜਾਂਦੇ ਜੀ, ਆਹ ਸਾਰੇ ਜਾਮ ਲੱਗ ਜਾਂਦੇ ਜੀ ਸੜਕ ਤੇ, ਇੰਨਾ ਇਕੱਠ ਹੋ ਜਾਂਦੇ।
ਕਿੰਨੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਮੇਲਾ ਜੀ? ਠੀਕ ਹੈ ਜੀ। ਤਾਂ ਹੁਣ ਮੇਲਾ ਵੀ ਨੇੜੇ ਆ ਰਿਹਾ, ਕਿੰਨੀ ਤਰੀਕ ਦਾ ਰੱਖਿਆ ਗਿਆ ਕਾਲੇ ਮਤਲਬ ਦਿਨ ਰੱਖਣਾ?
ਹਾਂ ਨਾ, ਮੇਲਾ ਰੱਖਿਆ ਗਿਆ ਜੀ ਆਪਣਾ 28 29 ਦਾ ਜੀ।
28 29 ਤਰੀਕ ਦਾ।
ਹਾਂ ਮਾਰਚ।
ਠੀਕ ਹੈ ਜੀ। ਤੇ ਇਹ ਦੋਸਤੋ ਇੱਥੇ ਦੀ ਪ੍ਰਬੰਧਕ ਕਮੇਟੀ ਆ, ਜਾਂ ਇੱਥੇ ਹਰ ਸਮੇਂ ਜੋ ਮੌਜੂਦ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇੱਥੋਂ ਦਾ ਜਿਹੜਾ ਇਤਿਹਾਸ ਦੱਸਿਆ ਗਿਆ।
ਹਾਂ ਜੀ ਹਾਂ ਜੀ
ਤੇ ਹੋਰ ਵੀ ਬਹੁਤ ਸਾਰੇ ਇਤਿਹਾਸਕ ਸਥਾਨ ਨੇ ਜੋ ਕਵਰ ਕਰਨੇ ਚਾਹੀਦੇ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ।
ਹਾਂ
ਤੇ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਇੱਥੇ ਤਲਾਅ ਸਰੋਵਰ ਜਿਹੜੇ ਬਣੇ ਹੋਏ ਨੇ, ਉਹਨਾਂ ਦਾ ਵੀ ਇਤਿਹਾਸ ਜਿਹੜਾ ਆਪਾਂ ਜਾਣਦੇ।
ਹਾਂ ਜੀ, ਉਹ ਜਿਹੜਾ ਸਰੋਵਰ ਬਣਾਇਆ ਜੀ ਵੱਡਾ ਉੱਚਾ, ਉਹ ਬਾਬੇ ਦਲੇਰ ਨੇ ਬਣਾਇਆ ਜੀ।
ਠੀਕ ਹੈ ਜੀ। ਜੀ ਆਪਾਂ ਉਧਰ ਨੂੰ ਵੀ ਚੱਲਦੇ ਹਾਂ ਬਾਬਾ ਜੀ। ਇਹ ਤਲਾਅ ਬਣੇ ਹੋਏ ਨੇ ਸਰੋਵਰਾਂ ਦੀ ਜੇਕਰ ਆਪਾਂ ਗੱਲ ਕਰੀਏ, ਇਹ ਕਿਵੇਂ ਬਣੇ ਸੀਗੇ ਇੱਥੇ, ਕਿ ਪਾਂਡਵਾਂ ਵੇਲੇ ਦੀ ਆ?
ਹਾਂ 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 ਜੀ। ਇਹ ਤਲਾਅ ਜੀ ਨਾ ਜਿਹੜਾ ਪੰਨਵਾਂ ਮਿਲੇ ਸੀ, ਉਹ ਆਹ ਤਲਾਅ ਸੀਗਾ।
ਜਿਹੜਾ ਨੀਚੇ ਹੈ ਜੀ।
ਆਹ ਨੀਚੇ ਸੀ, ਇਹ ਨਾ ਡੂੰਘਾ ਬਾਹਲਾ ਸੀਗਾ।
ਠੀਕ ਹੈ ਜੀ।
ਫਿਰ ਜੋ ਸੰਤ ਦਲੇਰ ਸਿੰਘ ਆ ਗਏ।
ਠੀਕ ਹੈ ਜੀ।
ਇਹ ਤਲਾਅ ਬੰਦ ਕਰਤਾ।
ਠੀਕ ਹੈ ਜੀ। ਇਹਦੇ ਵਿੱਚ ਮੈਂ ਸੁਣਿਆ ਕਿ ਖੂਹ ਵੀ ਸੀਗਾ ਅੰਦਰ।
ਹਾਂ ਜੀ, ਉਹ ਖੂਹ ਆਪਣਾ ਬੋਹੜ ਥੱਲੇ ਸੀਗਾ ਜੀ।
ਬੋਹੜ ਥੱਲੇ ਜੀ।
ਹਾਂ, ਉੱਥੇ ਪਾਣੀ ਪੈਂਦਾ ਹੁੰਦਾ ਆਪਣਾ ਆ ਕੇ।
ਠੀਕ ਹੈ ਜੀ।
ਤੇ ਇਹ ਜਦੋਂ ਬਾਬੇ ਨੇ ਤਲਾਅ ਬਣਾਤਾ, ਫਿਰ ਬਾਬੇ ਦਲੇਰ ਸਿੰਘ ਇੱਥੋਂ ਵਗ ਗਏ। ਜਦੋਂ ਵਗ ਗਏ, ਫਿਰ ਲੋਕਾਂ ਨੂੰ ਥੋੜ੍ਹਾ ਵਿਸ਼ਵਾਸ ਜਿਹਾ ਹੋਇਆ ਵੀ ਆਪਣਾ ਸਰੋਵਰ ਆਪਾਂ ਐਵੇਂ ਹੀ ਬੰਦ ਕਰ ਲਿਆ।
ਠੀਕ ਹੈ ਜੀ।
ਫਿਰ ਉਹ ਦੁਬਾਰੇ ਬਣਾਇਆ ਬਾਬੇ ਲੌਂਪੁਰੀ ਨੇ ਆਪਣੇ ਨੇ।
ਬਾਬਾ ਲੌਂਪੁਰੀ ਨੇ, ਪੱਖੋ ਕਲਾਂ
ਬਾਬੇ ਲੌਂਪੁਰੀ, ਹਾਂ, ਬਾਬੇ ਲੌਂਪੁਰੀ, ਬਾਬੇ ਨਾ ਬਚਨਪੁਰੀ ਆਏ।
ਤਾਂ ਇਹ ਜਿਹੜਾ ਸਰੋਵਰ ਬਣਿਆ ਹੋਇਆ ਇੱਥੇ ਪੂਰਾ ਜੀ, ਇਹ ਫਿਰ ਬੰਦ ਕਿਉਂ ਕਰਤਾ ਬਾਬਾ ਜੀ ਇਹ ਵਾਲਾ?
ਨਾ, ਬੰਦ ਨਹੀਂ ਜੀ, ਚੱਲਦਾ ਜੀ। ਆਹ ਅੱਜ ਪਾਣੀ ਕੱਢਿਆ, ਹੁਣ ਤਾਜ਼ਾ ਪਾਵਾਂਗੇ।
ਓਕੇ ਜੀ, ਓਕੇ। ਇਹ ਜਦੋਂ ਮਤਲਬ ਮੇਲਾ ਆਉਂਦਾ ਫਿਰ ਉਦੋਂ?
ਹਾਂ, ਹੁਣ ਭਰਾਂਗੇ ਜੀ ਵੈਸੇ। ਅੱਜ ਕੱਲ੍ਹ ਹੀ ਪਾਣੀ ਕੱਢਿਆ ਜੀ।
ਠੀਕ ਹੈ ਜੀ, ਠੀਕ ਹੈ। ਇਹ ਬੰਦਿਆਂ ਦੇ ਲਈ ਹੈ ਮੇਰੇ ਖਿਆਲ ਨਾਲ, ਜਿਹੜਾ ਪਰਾਂ ਕੰਧਾਂ ਕੱਢੀਆਂ ਹੋਈਆਂ ਉਹ ਔਰਤਾਂ ਦੇ ਲਈ।
ਹਾਂ ਜੀ, ਹਾਂ ਜੀ।
ਠੀਕ ਹੈ ਜੀ, ਠੀਕ ਹੈ। ਇਹ ਬਹੁਤ ਪੁਰਾਣੇ, ਮਤਲਬ ਇੱਕ ਤਰ੍ਹਾਂ ਨਾਲ ਆਪਾਂ ਕਹਿ ਦਈਏ ਵੀ ਇਤਿਹਾਸਕ ਸਥਾਨ ਨੇ।
ਪੂਰਾ ਇਤਿਹਾਸਕ ਹੈ ਜੀ। ਹਾਂ, ਇਹ ਸਾਡੇ ਬੜਾ ਸਰੀਆ ਪਾਇਆ ਜੀ। ਇਹਦੇ ਆਲੇ ਦੁਆਲੇ 52 ਕਮਰੇ ਬਣਨੇ ਸੀਗੇ।
ਠੀਕ ਹੈ ਜੀ।
ਉੱਤੇ ਬਰਾਂਡਾ ਬਣਨਾ ਸੀਗਾ। ਇਹ ਤਾਂ ਬੜੇ ਰਾੜਾ ਸਾਹਿਬ ਵਾਲੀ ਸਕੀਮ ਬਣਾਉਣੀ ਸੀ ਜੀ ਇਹ।
ਗੱਲ ਕਰੋ, ਫਿਰ ਕੈਂਸਲ ਕਿਵੇਂ ਹੋ ਗਿਆ?
ਉਹ ਕੈਂਸਲ ਫਿਰ ਸੰਤ ਵਗ ਗਏ ਇੱਥੋਂ ਜੀ।
ਸੰਤ ਚਲੇ ਗਏ।
ਹਾਂ, ਸੰਤ ਵਗ ਗਏ।
ਓਕੇ ਜੀ, ਓਕੇ। ਬਾਕੀ ਇੱਥੇ ਇੱਕ ਚੀਜ਼ ਮੈਂ ਹੋਰ ਦੇਖੀ ਜੀ।
ਹਾਂਜੀ।
ਇੱਥੇ ਦਰਖਤ ਵੀ ਬਹੁਤ ਤਰ੍ਹਾਂ ਦੇ ਨੇ।
ਹਾਂਜੀ।
ਦਰਖਤ ਵੀ। ਤੇ ਇੱਕ ਮੈਨੂੰ ਹੋਰ ਗੱਲ ਦੱਸੋ, ਮੇਰੇ ਬਹੁਤ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਆਈਆਂ ਨੇ, ਦੇਖੋ ਮੈਂ ਤੁਹਾਡੇ ਤੋਂ ਹੀ ਪਤਾ ਕਰਨੀ ਆ।
ਹਾਂਜੀ।
ਕਿਉਂਕਿ ਮੈਂ ਵੀ ਨਵੀਂ ਉਮਰ ਦਾ ਮੁੰਡਾ, ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ।
ਹਾਂਜੀ।
ਕਹਿੰਦੇ ਇੱਥੇ ਪੰਜ ਮੂੰਹ ਵਾਲੇ ਸੱਪ ਵੀ ਰਹਿੰਦੇ ਨੇ।
ਹਾਂਜੀ, ਇਹ ਤਾਂ ਸੱਪ ਜਾਨਵਰਾਂ ਹੀ ਨਹੀਂ ਪਤਾ ਕਿਹੋ ਜਿਹਾ ਕੋਈ ਰਹਿੰਦਾ ਜੀ।
ਠੀਕ ਹੈ ਜੀ।
ਹਾਂ, ਜਦੋਂ ਆਪਾਂ ਦੇਖਿਆ ਨਹੀਂ, ਇਹ ਪਰੀਆਂ ਵੀ ਕਹਿੰਦੇ ਪਹਿਲਾਂ ਇੱਥੇ ਆਉਂਦੀਆਂ, ਸਰੋਵਰ 'ਚ ਨਹਾ ਕੇ ਜਾਂਦੀਆਂ, ਡਾਰੀ ਮਾਰਦੀਆਂ।
ਲੋਕਾਂ ਦੇ ਦੱਸਣ ਦੇ ਮੁਤਾਬਕ, ਜਿਵੇਂ ਲੋਕ ਦੱਸਦੇ ਨੇ ਜਾਂ ਆਪਣੇ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਦੱਸਦੇ ਨੇ।
ਹਾਂਜੀ।
ਇੱਕ ਢਾਬ ਸੀ ਕੱਚੀ।
ਠੀਕ ਹੈ ਜੀ।
ਜਦੋਂ ਇਹ ਬਾਈ ਤੂੰ ਪਰੀਆਂ ਦੀ ਗੱਲ ਕਰਦਾ ਜਰਨੈਲ ਸਿੰਘ।
ਠੀਕ ਹੈ ਜੀ।
ਉਦੋਂ ਫਿਰ ਇਹ ਜੋ ਪਰੀਆਂ ਨਹਾਉਂਦੀਆਂ ਹੁੰਦੀਆਂ, ਸਾਡੇ ਇੱਥੋਂ ਰੱਲੇ ਦਾ ਬਜ਼ੁਰਗ ਲਾ ਲਓ, ਚਾਹੇ ਜੋਗੇ ਦਾ, ਇਹ ਨਹੀਂ ਸਾਨੂੰ ਪਤਾ।
ਠੀਕ ਹੈ ਜੀ।
ਉਹ ਇੱਕ ਕੱਪੜੇ ਲੁਕਾਉਂਦੇ ਨੇ ਪਰੀਆਂ।
ਪਰੀਆਂ ਦੇ ਜੀ।
ਹਾਂ, ਇੱਕ ਪਰੀ ਦੇ, ਦੂਜੀਆਂ ਤਾਂ ਭੱਜ ਗਈਆਂ, ਡਾਰੀ ਮਾਰ ਗਈਆਂ, ਉਹ ਤੋਂ ਭੱਜਿਆ ਨਾ ਗਿਆ।
ਠੀਕ ਹੈ ਜੀ।
ਉਹ ਭੱਜਿਆ ਨਾ ਗਿਆ, ਉਹ ਕਹਿੰਦਾ ਵੀ ਮੇਰੇ ਨਾਲ ਜੇ ਸ਼ਾਦੀ ਕਰਾਏਂਗੀ ਮੈਂ ਫੇਰ ਕੱਪੜੇ ਦਊਂ।
ਕੱਪੜੇ ਦਊਂਗਾ ਜੀ।
ਫਿਰ ਉਹ ਬਜ਼ੁਰਗ ਨੇ ਭਾਈ ਉਹਨੂੰ ਜਦੋਂ ਉੱਡਿਆ ਨਾ ਗਿਆ, ਸ਼ਾਦੀ ਕਰਾਉਣੀ ਪਈ। ਫਿਰ ਜਿਹੜਾ ਰੱਲਾ ਤੇ ਜੋਗਾ ਤਾਂ ਕਹਿੰਦੇ ਨੇ ਪਰੀਆਂ ਦੀ ਲਾਤ।
ਪਰੀਆਂ ਦੀ ਲਾਤ ਜੀ।
ਹਾਂ, ਰੱਲੇ ਵਾਲਾ ਪਟਿਆਲੇ ਵਾਲਾ ਰਾਜਾ ਰੱਲੇ ਵਿਆਹਿਆ ਸੀਗਾ। ਪਰੀਆਂ ਦੀ ਲਾਤ ਇੱਥੇ ਜਾਣੇ ਊਂ ਆਮ ਵੀ ਤੁਸੀਂ ਗੀਤ ਵੀ ਸੁਣਦੇ ਹੋਵੋਗੇ ਵੀ।
ਤਾਂ ਇਹ ਮੇਰੇ ਖਿਆਲ ਦੇ ਨਾਲ ਜੋਗੇ ਤੇ ਰੱਲੇ ਦੇ ਰਹਿਣ ਵਾਲਿਆਂ ਵਾਸਤੇ।
ਸੰਤ ਆਇਆ ਦਿਆਲ ਦਾਸ।
ਠੀਕ ਹੈ ਜੀ।
ਉਹਨੇ ਆ ਕੇ ਪੌੜੀਆਂ ਬਣਾਤੀਆਂ ਇਹਦੀਆਂ ਢਾਬ ਦੀਆਂ।
ਢਾਬ ਦੀਆਂ ਜੀ।
ਫਿਰ ਉਹ ਵਗ ਗਿਆ। ਬਾਅਦ ਦੇ ਵਿੱਚੋਂ ਫੇਰ ਆਇਆ ਬਜ਼ੁਰਗ ਹੋਇਆ ਇੱਥੇ। ਫਿਰ ਇਹਨੂੰ ਤਲਾਅ ਨੂੰ ਉਹ ਬਣਾ ਗਿਆ, ਪੱਕਾ ਕਰ ਗਿਆ।
ਪ੍ਰੋਪਰ ਪੂਰਾ ਕਰ ਗਏ।
ਹਾਂ, ਪੂਰਾ ਕਰ ਗਿਆ। ਫਿਰ ਉਸ ਤੋਂ ਬਾਅਦ ਦੇਖ ਲੈ ਇਹ ਬਾਬਾ ਦਲੇਰ ਸਿੰਘ ਜੀ ਆਇਆ, ਜਿਵੇਂ ਜਰਨੈਲ ਸਿੰਘ ਨੇ।
ਹਾਂ, ਦਲੇਰ ਸਿੰਘ ਤੋਂ ਪਹਿਲਾਂ ਆਤਰ ਸਿੰਘ ਆਏ।
ਬਾਅਦ ਜਦੋਂ ਤਲਾਅ ਬਣਿਆ, ਫਿਰ ਉਹ ਸੰਗਤ ਨੇ ਕੋਈ ਇਹ ਵੀ ਚੱਲ ਆਪਾਂ ਦੁਕਾਨਾਂ ਦਕੂਨਾਂ ਲਾਇਆ ਕਰਾਂਗੇ, ਜਿਵੇਂ ਫਿਰ ਵੀ ਇਹਨੂੰ ਆਪਾਂ ਕਰਕੇ ਵੀ ਇੱਧਰ ਸਰੋਵਰ ਬਣਾ ਦਿਓ। ਇਹ ਭਰਤਾ।
ਨਹੀਂ, ਆਖਲੀ ਸੰਗਤ ਨੇ ਬੇਨਤੀ ਕਰ ਲਈ ਜੀ।
ਅਗਲੀ ਸੰਗਤ ਨੇ ਕਰ ਲਈ, ਪੱਖੋ ਵਾਲੀ ਸਾਰੇ, ਸਾਰਿਆਂ ਨੇ।
ਹਾਂ ਵੀ।
ਕਰਕੇ ਜਦੋਂ ਇਹ ਭਰਤਾ, ਉਦੋਂ ਦਾ ਸਰਪੰਚ ਜੱਗਾ ਸਿੰਘ ਸੀ ਆਪਣੇ।
ਹਾਂ, ਜੱਗਾ ਸਿੰਘ।
ਜੱਗਾ ਸਿੰਘ। ਫਿਰ ਕੋਈ ਜਦੋਂ ਇਹ ਉਹਨੂੰ ਕੋਈ ਵਹਿਮ ਹੋ ਗਿਆ।
ਜੱਗਾ ਸਿੰਘ
ਫਿਰ ਹਾਂ, ਉਸੇ ਦੇ ਪਲਾਨ ਦੇ ਵਿੱਚ ਹੀ ਫਿਰ ਇਹ ਉਹਨੇ ਦੁਬਾਰੇ ਫਿਰ ਖੁਦਾ ਕੱਢ ਕੇ ਫਿਰ ਦੁਬਾਰੇ।
ਖੁਦਾਈ ਕਰਵਾਈ ਇੱਥੋਂ। ਬਾਕੀ ਇੱਥੋਂ ਸਿੱਕੇ ਵੀ ਬੜੇ ਨਿਕਲਦੇ ਨੇ ਬਾਪੂ ਜੀ।
ਜੰਟੇ ਵੇਲੇ ਬਣਾਇਆ।
ਸਿੱਕੇ ਬੜੇ ਨਿਕਲਦੇ ਨੇ ਇੱਥੋਂ ਪੁਰਾਣੇ, ਹਨਾ?
ਲੋਕਾਂ ਨੇ ਕੁਛ ਉਹ
ਜੀ।
ਫਿਰ ਉਹਨਾਂ ਨੇ ਦੁਬਾਰੇ ਪੱਟ ਤਾ ਇਹ ਵੀ ਆਪਾਂ ਬੰਦ ਨਹੀਂ ਕਰਨਾ, ਨੁਕਸਾਨ ਹੋਣ ਲੱਗ ਗਏ ਤੇ ਉਹਨਾਂ ਲੋਕਾਂ ਦੇ।
ਦੋਨਾਂ ਨੇ ਮਹਿਮਤਾ ਉਸ ਦੋਨਾਂ ਦੀ ਹੈ ਨਾ।
ਜੀ ਜੀ।
ਤੇ
ਫਿਰ ਉਹਨਾਂ ਨੇ ਸੋਚ ਲਿਆ, ਬਾਬੇ ਲੌਂਗਪੁਰ ਨੇ ਕਹਤਾ ਵੀ ਭਾਈ ਉਹ ਤਲਾਅ ਤੁਸੀਂ ਬੰਦ ਨਹੀਂ ਸੀ ਕਰਨਾ।
ਹਾਂ,
ਜੀ।
ਫੇਰ ਦੁਬਾਰੇ ਕੱਢਿਆ ਇਹ।
ਟੱਕ ਵੀ ਬਾਬੇ ਲੌਂਗਪੁਰੀ ਤੋਂ ਬਣਵਾਇਆ ਜਾਣੇ, ਲੌਂਗਪੁਰੀ ਨੇ ਵਿਚਾਰਾ ਬਹੁਤ ਸੰਤਾਂ ਦੀ
ਬਾਬੇ ਲੌਂਗਪੁਰੀ ਤੋਂ
ਉਹਦੇ
ਉਹਦੀ ਮੰਨਤਾ ਬਹੁਤ ਆ ਸੰਤਾਂ ਦੀ
ਬਣਵਾਇਆ ਤਲਾਅ।
ਹੋਰ।
ਜੀ।
ਸਾਡੇ ਪੱਖੋਂ ਚ।
ਪੱਖੋ ਕਲਾਂ ਦੇ ਤਾਂ ਮੇਰੇ ਖਿਆਲ ਦੇ ਨਾਲ ਸਾਰੇ ਲੋਕਾਂ ਨੂੰ ਪਤਾ ਹੈਗਾ ਕਿ ਉਹਨਾਂ ਦੀ ਕੀ ਮਾਨਤਾ ਜਾਂ ਪੱਖੋ ਕਲਾਂ ਪਿੰਡ ਦੇ ਲੋਕ ਉਹਨਾਂ ਨੂੰ ਕੀ
ਹਾਂ, ਕੀ ਮੰਨ
ਹਾਂ, ਕੀ
ਮੰਨਦੇ ਨੇ।
ਹਾਂ, ਬਹੁਤ ਮੰਨਦੇ।
ਮੰਨਦੇ ਆ ਜੀ। ਆ ਜਦੋਂ ਇੱਟ ਥੁੜ ਗਈ, ਇੱਟ ਫਿਰ ਮੰਨ ਆਮ ਗਈ ਫਿਰ।
ਉਹ ਟੱਕ ਵੀ ਟੱਕ ਵੀ ਸੰਤਾਂ ਤੋਂ ਲਵਾਇਆ
ਜੀ।
ਹਾਂ, ਇੱਟ ਵੀ ਆਉਂਦੀ ਮੰਗਾ।
ਉਹਨਾਂ ਤੋਂ।
ਹਾਂ
ਤੇ ਬਾਕੀ ਜਿਵੇਂ ਆਪਾਂ ਦਰਖਤ ਦੇਖਦੇ ਹਾਂ, ਇੱਥੇ ਬਹੁਤ ਸਾਰੇ ਲੱਗੇ ਹੋਏ ਨੇ।
ਦਰਖਤ ਤਾਂ ਜੀ ਦੇਖ, ਇੱਥੇ ਪੱਟਣ ਦਾ ਤਾਂ ਕਿਸੇ ਨੂੰ ਬਹੁਤ ਵਹਿਮ ਹੈ ਇਹਨਾਂ ਦਾ। ਸਾਰੇ ਕੋਈ ਵੀ ਆ ਜੇ ਇੱਥੇ ਡਿੱਗਿਆ ਤਾਂ ਅਸੀਂ ਚੱਕ ਲੈਂਦੇ ਹਾਂ, ਵਹਿਮ ਇਹਦਾ ਬਹੁਤ ਮੰਨਦੇ ਆਂਗੇ ਵੀ ਕੁਛ ਤਾਂ ਦੇਖਣ ਲਈ ਸਾਰੇ ਬਹੁਤ ਆਉਂਦੇ, ਵਧੀਆ ਇੱਥੇ ਵਾਤਾਵਰਨ ਵਧੀਆ।
ਜੀ।
ਜੇ ਪੱਟਣ ਦੀ ਸੋਚ ਹੀ ਨਹੀਂ ਕਿਸੇ ਦੀ ਹੋਈ, ਕੋਈ ਪੰਚਾਇਤ, ਇਹ ਨਗਰ ਪੰਚਾਇਤ ਦੇ ਨਾਂ ਹੀ ਹੁੰਦਾ ਇਹ ਪਹਿਲਾਂ ਤੋਂ ਵੀ, ਕਿਸੇ ਪੰਚਾਇਤ ਦੀ ਵੀ ਕੋਈ ਅਕਾਲੀ ਆ ਜਾਣ, ਕੋਈ ਕਾਂਗਰਸ ਆ ਕੇ ਬਦਲ ਕੇ ਆਉਂਦੀ ਰਹਿੰਦੀ ਹੈ, ਵੀ ਕਿਸੇ ਦੀ ਸੋਚ ਨਹੀਂ ਹੋਈ ਇਹਨੂੰ ਪੱਟਣ ਦੀ ਦੁਬਾਰੇ ਤਾਂ।
ਜੀ। ਬਾਕੀ ਇਤਿਹਾਸਕ ਸਥਾਨ ਤੇ ਤਾਂ ਕੋਈ ਵੀ ਚੀਜ਼ ਆ, ਚਾਹੇ ਇੱਕ ਇੱਟ ਵੀ ਪਈ ਆ, ਉਹਨੂੰ ਹਿਲਾਉਣ ਦਾ ਦੇਖੋ ਕੋਈ ਹੱਕ ਨਹੀਂ।
ਹਾਂ ਜੀ, ਹਾਂ ਜੀ, ਹਾਂ ਜੀ।
ਨਾ ਨਾ, ਇੱਥੇ ਤਾਂ ਦੇਖ ਕੇ ਦੇ ਜਾਂਦੇ ਜੀ, ਪਤਾ ਨਹੀਂ ਇੱਥੋਂ ਕੋਈ
ਅਸੀਂ ਲਵੇ ਲਾਉਣੇ
ਜੀ ਜੀ ਜੀ।
ਜੇ ਕੋਈ ਜਿਹਨੇ ਇੱਥੋਂ ਕੁਝ ਲਗਾਇਆ ਕੋਈ, ਉਹਦਾ ਕੁਝ ਰਿਹਾ ਨਹੀਂ।
ਗਵਾਂਢੀ ਆ ਜੀ। ਨਾ ਨਾ।
ਪੂਰ ਨਹੀਂ ਚੜਦਾ ਜੀ ਫਿਰ।
ਹਾਂ, ਇੱਥੇ ਜਿੰਨਾ ਵੀ ਕੋਈ ਕਿਸੇ ਦਾ ਹੋਇਆ, ਇਹ ਪਰਿਵਾਰ ਸੀ ਪਹਿਲਾਂ, ਹੁਣ ਇਹ ਪੂਰੇ ਸਿੱਖੀ ਦੇ ਵਿੱਚ ਬਹੁਤ ਦੇਣ ਹੈ ਇਹਨਾਂ ਦੀ ਵੱਡੀ।
ਜੀ ਜੀ। ਜੀ।
ਇਹ ਸਾਰੀ ਸਿੱਖੀ ਦੀ ਉਹ 'ਚ ਹੋ ਗਿਆ। ਪਹਿਲਾਂ ਇਹ ਬਹੁਤ ਇਸ ਘਰ 'ਚ ਦਾਰੂ, ਇੱਥੇ ਦਾਰੂ,
ਇੱਥੇ ਆਪਣਾ ਘਰਾੜਾ ਲੱਗਿਆ ਹੁੰਦਾ ਹੈਗਾ, ਦਾਰੂ ਵੀ ਕੱਢੀ ਜਾਂਦਾ, ਮੇਰਾ
ਜੀ।
ਇਸ ਘਰ ਦੇ ਵਿੱਚ ਦਾਰੂ ਇੰਨੀ ਸੀਗੀ।
ਬੜਾ ਵੱਡਾ ਸੀਗਾ। ਹਾਂ, ਹੋਰੋਂ ਘੜਾ ਘੜਾ ਪਈ ਜਾਂਦਾ।
ਹੁਣ ਇਹ ਇੰਨਾ ਇਹ ਪਰਿਵਾਰ ਹੈਗਾ, ਜਿੰਨੀ ਇਹਨਾਂ ਦੀ ਦੇਣ ਹੈਗੀ ਪੁਲਾੜੇ ਲਈ, ਇਹ ਐਵੇਂ ਕਹਿ ਦਈਏ ਬਹੁਤ ਲਾ ਬੱਚਿਆਂ ਤੋਂ ਲਾ।
ਹੂੰ। ਜੀ। ਬਾਕੀ ਦੇਖੋ ਜੀ, ਜਦੋਂ ਵਾਹਿਗੁਰੂ ਜੀ ਕਿਰਪਾ ਕਰਦੇ ਨੇ ਨਾ, ਖੁਦ
ਹਾਂ,
ਹਾਂ ਜੀ, ਹਾਂ ਜੀ, ਉਹੀ।
ਬ ਖੁਦ ਆਪਣੇ ਜਿਹੜੇ ਕਾਰਜ ਨੇ ਉਹ ਪੂਰੇ ਕਰਦੇ ਨੇ।
ਕਰਦੇ ਨੇ।
ਤੇ ਕਿਹੜੇ ਕਿਹੜੇ ਤਰ੍ਹਾਂ ਦੇ ਬਾਪੂ ਇੱਥੇ ਦਰਖਤ, ਮੈਂ ਪੁੱਛਣਾ ਹਨਾ ਥੋੜੇ ਜਿਹੇ।
ਦੇਖੋ, ਦਰਖਤ ਤਾਂ ਇੱਥੇ ਜੀ ਕੁੱਲ ਤਰ੍ਹਾਂ ਦਾ ਹੀ ਹੈ। ਅਸੀਂ ਹੁਣ ਲਾਏ ਵੀ ਕਿਸੇ, ਸਾਡੇ ਕਿਸੇ ਲਾਲੇ ਨੇ 20,000 ਰੁਪਈਆ ਦਿੱਤਾ ਸੀਗਾ ਵੀ ਦਰਖਤ ਲਾਓ।
ਠੀਕ ਹੈ ਜੀ।
ਇੱਥੇ ਅਸੀਂ ਜੰਡ ਵੀ ਲਾਤੇ, ਕਿੱਕਰ ਵੀ ਲਾਤੀ, ਤੇ ਕੋਈ ਦਰਖਤ
ਠੀਕ ਹੈ ਜੀ।
ਬੇਰੀ ਵੀ ਲਾਤੀ ਸਾਰੇ।
ਭਾਵੇਂ ਰਹਿ ਗਿਆ ਹੋਵੇ ਸਾਡੇ ਉਸ ਤੋਂ, ਰਹੂੜਾ ਨਹੀਂ ਇੱਕ ਹੈਗਾ ਇੱਥੇ ਸਾਡੇ।
ਹਾਂ
ਅੱਜ ਕਿਸੇ ਨੇ ਕਿਹਾ ਰਹੂੜਾ, ਤੇ ਅਸੀਂ ਫਰਮਾ ਫਰਮੂ ਤਾਂ ਕੁੱਲ ਦਰਖਤ ਹੀ ਇੱਥੇ ਲਾਇਆ ਹੋਇਆ।
ਜੀ। ਰੂੜਾ ਦਰਖਤ, ਕੁੱਲ ਦਰਖਤ। ਫਰਮਾ ਤਾਂ ਮੇਰੇ ਖਿਆਲ ਦੇ ਨਾਲ ਆਪਣਾ ਜਿਹੜਾ ਆਪਾਂ ਘਰਾਂ ਦੇ ਵਿੱਚ ਉਹ ਬਾਲਦੇ ਆ, ਆਪਣੇ ਚੁੱਲ੍ਹਾ ਹੁੰਦਾ ਇੱਕ,
ਹਾਂ ਜੀ, ਹਾਂ ਜੀ।
ਚੁੱਲ੍ਹਾ ਉਹਦੇ ਤੇ ਪੈਂਦਾ ਤੰਦੂਰ ਚ,
ਉਹਦੇ ਵਿੱਚ ਪੈਂਦਾ ਤੰਦੂਰ 'ਚ, ਤੰਦੂਰ ਦੇ ਵਿੱਚ ਫਰਮਾ ਦਾ ਜਿਹੜੀ ਦਰਖਤ
ਪੈਂਦਾ ਤੰਦੂਰ ਚ।
ਹਾਂ, ਤੇ ਆ ਜਿਹੜੇ ਬੋਹੜ ਨੇ ਜੀ, ਤਾਂ ਸਦੀਆਂ ਦੇ ਨੇ, ਜੇਕਰ ਐ ਨਹੀਂ ਪਤਾ ਵੀ ਕਿੰਨੇ ਕੁ ਚਿਰ ਦੇ
ਪੈਂਦਾ। ਜੀ ਜੀ।
ਕਿੰਨੇ ਕੁ ਚਿਰ ਦੇ ਨੇ? ਹਾਂ
ਨੇ, ਕਿੰਨੇ ਕੁ ਚਿਰਾਂ ਦੇ ਨੇ।
ਜੀ ਜੀ। ਬਾਕੀ ਉਹ ਮੈਂ ਪਹਿਲਾਂ ਇੱਕ ਬੋਰਡ ਦਿਖਾ ਕੇ ਵੀ ਆਇਆ ਵੀ 100 150 ਸਾਲ ਪੁਰਾਣਾ ਹੈਗਾ ਜਿਹੜਾ ਉਹ
ਹਾਂ, ਇਹ ਤਾਂ
ਹਾਂ, ਪੁਰਾਣਾ ਹੀ, ਹਾਂ ਪੁਰਾਣਾ।
ਸਾਹਮਣੇ।
100 ਸਾਲ ਜੇ ਤਾਂ ਖਬਰ ਹੈ ਉਹਨਾਂ ਵੇਲੇ ਦੀ ਹੋਵੇ ਇਹ।
ਜੀ, ਕਿਉਂਕਿ ਤਣੇ ਉਹਦੇ ਦੱਸਦੇ ਨੇ ਨਾ ਜੀ, ਤਣੇ।
ਇਹਦਾ ਜੇ ਅਸੀਂ ਨਾ ਕੱਟੀਏ ਇਹਨੂੰ, ਐ ਨਹੀਂ ਪਤਾ, ਅਗਲਾ ਕਹਿੰਦਾ ਕਿੱਲੇ ਜਾਂ ਵੀ 2 ਕਿੱਲਿਆਂ 'ਚ ਵੀ ਹੋ ਸਕਦਾ, ਉਹਨਾਂ ਨੂੰ ਬਾਹਲਾ ਕੱਟੀ ਜਾਂਦੇ ਆ, ਤਣੇ ਲੱਗੀ ਆ ਸਾਰੀ।
ਜੀ ਜੀ। ਕਿਉਂਕਿ ਅੱਗੇ ਦੀ ਅੱਗੇ ਇਹਦੇ ਤਣੇ ਜਿਹੜੇ ਆ ਤੜੀ ਜੜਾਂ ਬਣ ਗਈਆਂ ਅੰਦਰ ਧਰਤੀ ਦੇ ਅੰਦਰ।
ਹਾਂ, ਜੜਾ ਬਣ ਗਿਆ।
ਜੀ। ਅੱਗੇ ਚੱਲੀਏ ਫਿਰ ਬਾਪੂ ਜੀ, ਆਪਾਂ ਅੱਗੇ ਨੀਚੇ ਵਾਲੇ ਸਰੋਵਰ 'ਚ ਵੀ ਆਪਾਂ ਚੱਲਦੇ ਹਾਂ, ਉਹਦੇ ਬਾਰੇ ਵੀ।
ਆਹ ਕੀ ਦੇਖਿਆ ਥੱਲੇ
ਹਾਂਜੀ ਹਾਂਜੀ। ਬਾਕੀ ਬਾਬਾ ਜੀ, ਜਿਹੜਾ ਇਹ ਸਥਾਨ ਬਣਿਆ ਹੋਇਆ ਹੈਗਾ, ਇਹਦੇ ਬਾਰੇ ਤੁਸੀਂ ਮੈਨੂੰ ਥੋੜੀ ਜ਼ਿਆਦਾ ਡਿਟੇਲ ਦੇ ਦਿਓ। ਬਾਕੀ ਸਥਾਨਾਂ ਦੇਖੋ ਤੁਸੀਂ ਜਾਣਕਾਰੀ ਮੈਨੂੰ ਦਿੱਤੀ, ਇਹ ਬੁਰਜ ਬਣਿਆ ਹੋਇਆ।
ਦੱਸੋਗੇ ਜਰਨੈਲ ਦੇ ਬਾਰੇ?
ਨਾ ਦੱਸ, ਇਹ ਤਾਂ ਆਪਣੀ ਪਹਿਲਾਂ ਇੱਥੇ ਗੁਫਾ ਹੁੰਦੀ ਜੀ।
ਉਹ ਫਲਾਈ ਹੈਗੀ ਆ, ਦੱਸ ਦੇ।
ਠੀਕ ਹੈ ਜੀ।
ਹਾਂ, ਉਹ ਗੁਫਾ ਹੈਗੀ ਸੀ, ਉਹ ਦਰੋਪਤਾ ਇੱਥੇ ਰਹਿੰਦੀ ਹੁੰਦੀ, ਉਹ ਪਾਂਡੋ ਉੱਥੇ ਨੌਕਰੀ ਕਰਦੇ ਹੁੰਦੇ ਭਾ ਉੱਥੇ ਐ।
ਠੀਕ ਹੈ ਜੀ।
ਇੱਥੇ ਸਾਡਾ ਰਾਹ ਸੀ ਆਪਣਾ ਐਂ ਜੀ। ਹਾਂ, ਸਿੱਧੇ, ਹਾਂ, ਖੇਤਾਂ ਵਿੱਚ ਉਹ ਉੱਥੇ ਇੱਕ ਰਾਹ 'ਚ ਇੱਕ ਛਾਪੜੀ ਹੋਰ ਸੀ, ਉੱਥੇ ਇਸ਼ਨਾਨ ਕਰਕੇ ਫਿਰ ਗਾਹਾਂ ਜਾਂਦੇ।
ਸਿੱਧਮ ਸਿੱਧਾ ਖੇਤਾਂ ਦੇ ਵਿੱਚ ਹੀ ਜਾਂਦਾ ਸੀ। ਠੀਕ ਹੈ ਜੀ।
ਤੇ ਫਿਰ ਇਹ ਆ ਕੇ ਫਿਰ ਆਹ ਮੰਦਰ ਆਪਾਂ ਫੇਰ ਬਣਾਇਆ ਬਾਅਦ ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਥੇ ਜਿਹੜਾ ਬਾਬਾ ਜੀ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਕੇ ਹਟੇ ਆ, ਉਹਦੇ ਬਾਰੇ ਇੱਕ ਵਾਰੀ ਮੈਨੂੰ ਦੁਬਾਰਾ ਦੱਸ ਦਿਓ ਹਨਾ, ਜਿਹੜੇ ਉਹ ਸਾਹਮਣੇ ਤੁਸੀਂ ਦਿਖਾ ਦਿਓ ਕੈਮਰਾਮੈਨ ਜੀ ਕਿ ਇੱਟਾਂ ਦੇ ਇੱਕ ਤਰ੍ਹਾਂ ਨਾਲ ਘਰ ਬਣਾਏ ਹੋਏ ਨੇ ਛੋਟੇ ਛੋਟੇ, ਇਹਦੇ ਬਾਰੇ ਮੈਨੂੰ ਦੱਸੋ ਵੀ ਕੀ ਮੰਨਤਾ ਇਹਦੀ ਲੋਕਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਮੰਨਤਾ ਇਹ ਹੈ ਜੀ, ਸੁੱਖ ਸੁੱਖ ਜਾਂਦੇ ਆ ਵੀ ਮੇਰੀ ਕੋਠੀ ਪੈ ਜੀ।
ਠੀਕ ਹੈ ਜੀ।
ਬੱਚੇ ਬਾਹਰ ਜਾਂਦੇ ਨੇ, ਬੱਚੇ ਬਾਹਰੋਂ ਆ ਕੇ ਜਦੋਂ ਆਉਂਦੇ ਨੇ, ਫਿਰ ਉਹਨਾਂ ਤਾਂ ਆਪਦਾ ਨਾਂ ਲਿਖ ਜਾਂਦੇ ਨੇ।
ਠੀਕ ਹੈ ਜੀ।
ਤੇ ਨਹੀਂ ਉਹਨਾਂ ਨੇ ਕੋਠੀਆਂ ਵਿੱਚ ਸੁੱਖਾਂ ਪੂਰੀਆਂ ਹੁੰਦੀਆਂ ਜੀ, ਪੂਰੀਆਂ ਪੂਰੀਆਂ ਸਭ।
ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ ਲੋਕਾਂ ਦੀ ਇਹ ਮੰਨਤਾ ਗੀ ਵੀ ਇੱਥੋਂ ਜਿਹੜੇ ਨੇੜੇ ਤੇੜੇ ਜਦੋਂ ਮੇਲਾ ਭਰਦਾ ਤਾਂ ਇੱਥੇ ਇੱਟਾਂ ਨਹੀਂ ਲੱਭਦੀਆਂ ਲੋਕਾਂ ਨੂੰ ਘਰ ਬਣਾਉਣ ਵਾਸਤੇ, ਕਿਉਂਕਿ ਲੋਕ ਹੀ ਇੰਨੇ ਆਉਂਦੇ ਆ।
ਹਾਂ। ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਇੱਥੋਂ ਜਿਹੜੇ ਘਰ ਪਾਏ ਹੋਏ ਨੇ ਵੀ ਇਦਾਂ ਦੇ ਜਿਹੜੇ ਘਰ ਪੈਂਦੇ ਨੇ ਜਾਂ ਜਿਨ੍ਹਾਂ ਦੀ ਫਿਰ ਮੰਨਤਾ ਪੂਰੀ ਹੁੰਦੀ ਆ, ਉਹ ਪੱਤਿਆਂ ਦੇ ਉੱਤੇ ਨਾਂ ਲਿਖੇ ਜਾਂਦੇ ਨੇ।
ਹਾਂ, ਸੁੱਖਾਂ ਪੂਰੀਆਂ ਹੁੰਦੀਆਂ।
ਇਹੀ ਮੰਨਤਾ ਬਾਬਾ ਜੀ?
ਹਾਂ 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 ਹਾਂਜੀ ਇਹ।
ਠੀਕ ਹੈ ਜੀ। ਤੇ ਇਹ ਇੱਥੋਂ ਜਿਹੜਾ ਪੂਰਾ ਸਥਾਨ ਬਣਿਆ ਹੋਇਆ ਦ੍ਰੋਪਦੀ ਦਾ, ਤੇ ਪੂਰਾ ਇੱਥੋਂ ਮੰਦਿਰ ਦੇ ਟਾਈਪ ਆਪਾਂ ਇੱਕ ਤਰ੍ਹਾਂ ਨਾਲ ਕਹੀਏ ਵੀ ਲੋਕ ਪੂਜਦੇ ਵੀ ਨੇ, ਆ ਕੇ ਸਿਰ ਵੀ ਨਤਮਸਤਕ ਹੁੰਦੇ ਨੇ ਲੋਕ ਇੱਥੇ।
ਹਾਂਜੀ। ਹਾਂ। ਹੁੰਦੇ ਨੇ।
ਤੇ ਬਹੁਤ ਵੱਡਾ ਇਤਿਹਾਸ ਆ, ਇੱਕ ਵੀਡੀਓ ਦੇ ਵਿੱਚ ਪੂਰਾ ਨਹੀਂ ਆਉਂਦਾ ਜੇ ਮੈਂ ਗੱਲ ਕਰਾਂ, ਕਿਉਂਕਿ ਜਿਉਂ-ਜਿਉਂ ਪੀੜ੍ਹੀਆਂ ਬਦਲਦੀਆਂ ਜਾਂਦੀਆਂ ਨੇ ਇਤਿਹਾਸ ਘਟਦਾ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ, ਘਟਦਾ ਜਾਂਦਾ। ਹਾਂਜੀ ਹਾਂਜੀ।
ਹੁਣ ਇਹਨਾਂ ਨੇ ਆਪਾਂ ਨੂੰ ਜਿੰਨਾ ਕੁ ਦੱਸਿਆ, ਆਪਾਂ ਆਪਣੀ ਪੀੜ੍ਹੀ ਨੂੰ ਉਨਾ ਕੁ ਦੱਸਾਂਗੇ। ਹੋ ਸਕਦਾ ਇਹਦਾ ਕੋਈ ਹੋਰ ਵੀ ਵੱਡਾ ਇਤਿਹਾਸ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਈ ਵਾਰੀ ਆਪਾਂ
ਹਾਂ।
ਨਹੀਂ, ਅਸੀਂ ਤਾਂ ਜਿਵੇਂ ਬਜ਼ੁਰਗਾਂ ਤੋਂ ਸੁਣਿਆ ਉਵੇਂ ਹੀ ਅਸੀਂ ਤੁਹਾਨੂੰ
ਜੀ
ਉਹ ਜਿਹੜੇ
ਦੱਸਿਆ ਜੀ, ਅਸੀਂ ਝੂਠ ਨਹੀਂ ਮਾਰਿਆ ਕਦੇ। ਜਿਵੇਂ ਅਸੀਂ ਬਜ਼ੁਰਗ ਦੱਸਦੇ ਹੁੰਦੇ ਉਹੀ ਕੁਛ ਅਸੀਂ ਤੁਹਾਨੂੰ ਦੱਸਿਆ।
ਹਾਂ ਉਹੀ ਜੀ ਜੀ ਜੀ।
ਜੇ ਅਸੀਂ ਕੋਈ ਐਂ ਵੀ ਕੋਈ ਗੱਲ ਹੋਊ, ਆਪਦੇ ਕੋਲ ਗੱਲ
ਆਪਦੇ ਕੋਲੋਂ ਗੱਲ ਨਹੀਂ ਕੋਈ ਬਣਾਈ ਇਹ।
ਨਹੀਂ ਨਹੀਂ, ਠੀਕ ਹੈ ਜੀ।
ਨਾ ਨਾ, ਆਪਦੇ ਕੋਲੋਂ ਗੱਲ ਨਹੀਂ ਬਣਾਈ ਕੋਈ।
ਨਹੀਂ ਬਣਾਈ। ਜਿਵੇਂ ਸਾਨੂੰ ਤੇ ਇਤਿਹਾਸ ਇਹ ਲਿਖਤੀ ਰੂਪ 'ਚ ਇਹ ਕਿਤੇ ਮਿਲਿਆ ਨਹੀਂ ਸਾਨੂੰ। ਜੇ ਅਸੀਂ ਖੋਜ ਵੀ ਕਰਦੇ ਰਹੇ, ਅਸੀਂ ਇੱਥੇ ਆਪਣਾ ਕੁਰੂਕਸ਼ੇਤਰ ਵੀ ਨਹੀਂ ਸਾਥੋਂ ਜਾਇਆ ਗਿਆ।
ਜੀ।
ਜੇ ਉੱਥੋਂ ਇਹਦੀ ਖੋਜ ਕਰਕੇ ਲਿਆਵਾਂਗੇ ਵੀ ਕੀ ਇਹਦੇ ਬਾਰੇ ਪੂਰਾ, ਫਿਰ ਅਸੀਂ ਲਿਖਤੀ ਰੂਪ 'ਚ ਲਾ ਦਈਏ, ਫਿਰ ਤੁਹਾਨੂੰ ਆਹ ਸਾਨੂੰ ਪੁੱਛਣ ਦੀ ਲੋੜ ਨਾ ਪਵੇ, ਲੋੜ ਨਾ ਪਵੇ।
ਖੋਜ ਕਰਕੇ ਲਿਆਵਾਂਗੇ ਜੀ, ਪੁੱਛਣ ਦੀ ਲੋੜ ਨਾ ਪਵੇ। ਜੀ ਜੀ।
ਹਾਂ।
ਹਾਂਜੀ।
ਮੇਰਾ ਜਿਹੜਾ ਮਨ ਸੀਗਾ ਨਾ ਵੀ ਮੈਂ ਕਿਉਂ ਨਾ ਬਣਾਈ ਜਾਵੇ, ਕਿਉਂਕਿ ਨਵੀਂ ਪੀੜ੍ਹੀ ਆਉਂਦੀ ਜਾਂਦੀ ਬਹੁਤ ਆ, ਪੁਲਾੜਾ ਸਾਹਿਬ ਨੂੰ ਮੰਨਦੇ ਬਹੁਤ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਦੇਖੋ ਮੇਲਾ ਭਰੂਗਾ, ਬਹੁਤ ਲੋਕ ਆਉਣਗੇ ਵੱਡੀ ਗਿਣਤੀ ਦੇ ਵਿੱਚ, ਪਰ ਇਤਿਹਾਸ ਇੱਥੇ ਲਿਖਿਆ ਨਹੀਂ ਮਿਲਦਾ, ਕਿਉਂਕਿ ਉਹ ਪੱਕੇ ਕਾਗਜ਼ਾਂ ਦੇ ਵਿੱਚ ਹੈ ਨਹੀਂ, ਆਪਾਂ ਲਿਖ ਨਹੀਂ ਸਕਦੇ ਉਹਨੂੰ।
ਹੂੰ। ਹੋਰ ਹੈ ਹੀ ਨਹੀਂ ਲਿਖਣੇ ਦਾ।
ਪਰ ਇੱਕ ਵਾਰੀ ਜਿਹੜਾ ਆਪਾਂ ਨੂੰ ਜਿੰਨਾ ਕੁ ਪਤਾ ਆਪਾਂ ਨੂੰ ਉਹਨਾਂ ਦੱਸਣ ਦਾ
ਨਹੀਂ, ਅਸੀਂ
ਹਾਂ, ਦੱਸਣ ਦਾ
ਫਰਜ਼ ਬਣਦਾ।
ਉਹਨਾਂ ਕੁ ਤੁਹਾਨੂੰ ਅਸੀਂ ਦੱਸਤਾ
ਕੀ।
ਜੀ ਜੀ। ਤੇ ਬਾਕੀ ਦੋਸਤੋ ਤੁਸੀਂ ਹੋਰ ਦੇਖ ਲਓ, ਆਹ ਦਰਖਤ ਦੇਖ ਲਓ ਇੱਧਰ, ਇਹ ਦਰਖਤ ਵੀ ਅਦਭੁਤ ਜੀ ਤਰ੍ਹਾਂ ਦੇ, ਮਤਲਬ ਇੱਕ ਤਰ੍ਹਾਂ ਦਾ ਵੀ ਨਾ ਤਣੇ ਦੇਖ ਲਓ ਜਾਂ
ਜਿੰਨਾ ਬਣ।
ਹਾਂਜੀ ਹਾਂਜੀ।
ਜਿਹੜਾ ਆਹ ਚੀਜ਼ ਬਣਾ, ਇਹ ਸਦੀਆਂ ਵਾਲੀ ਹੈ, ਇਹਦੀ ਉਮਰ ਬਹੁਤ ਵੱਡੀ ਹੈ, ਬੋਹੜ ਮੰਗੂ ਐ ਨਹੀਂ ਪਤਾ ਵੀ ਇਹ
ਪੱਤੇ ਦੇਖ ਲਓ ਜੀ,
ਕਿੰਨੇ ਕਿੰਨੇ
ਕਿੰਨੇ ਸਾਲ।
ਕਿੰਨੇ ਕੁ ਸਾਲਾਂ ਦਾ ਹੈਗਾ ਇਹ।
ਸਾਲ ਦਾ ਜੀ?
ਮੈਂ ਬਾਕੀ ਦੇਖ ਕੇ ਵੀ ਆਇਆ ਨਾ, ਬਹੁਤ ਮੋਟੇ-ਮੋਟੇ ਤਣੇ ਨੇ ਇਹਨਾਂ ਦੇ, ਦੂਰ ਤੱਕ ਫੈਲੇ ਹੋਏ ਨੇ ਵੀ, ਤੇ ਤਰ੍ਹਾਂ ਤਰ੍ਹਾਂ ਦੇ ਦਰਖਤ ਨੇ ਦੋਸਤੋ।
ਹਾਂ ਹਾਂਜੀ ਹਾਂਜੀ।
ਦਰਖਤ ਨੇ ਤੁਹਾਨੂੰ ਵੀਡੀਓ ਵੀ ਚਲਾਈਆਂ ਨੇ ਅਸੀਂ, ਤੁਸੀਂ ਚੈੱਕ ਕਰ ਸਕਦੇ ਹੋ ਹਨਾ।
ਇਹ ਬਹੁਤ।
ਬਹੁਤ ਤਰ੍ਹਾਂ ਦੇ ਸਾਡੇ ਪਿੰਡ ਦੇ ਵੈਦ ਨੇ ਜਿਹੜੇ ਇੱਥੋਂ ਆਪਣੀ ਜੜੀਆਂ ਬੂਟੀਆਂ ਵੀ ਲੈ ਕੇ ਜਾਂਦੇ ਨੇ ਆ ਕੇ, ਜਿਹੜੀਆਂ ਆਮ ਆਪਾਂ ਨੂੰ ਕਿਤੇ ਲੱਗੀਆਂ ਹੋਈਆਂ ਨਹੀਂ ਮਿਲਦੀਆਂ।
ਹਾਂ। ਇਹ ਤਾਂ ਇੱਥੇ ਆਮ ਹੁਣ ਤੁਰੇ ਜਾਂਦੇ ਬੰਦੇ ਗੱਡੀਆਂ ਖੜ੍ਹ ਕੇ ਮੱਥਾ ਟੇਕ ਕੇ ਜਾਂਦੇ, ਸਾਰੇ ਸਭ ਸੁੱਖਾਂ ਪੂਰੀਆਂ ਹੁੰਦੀਆਂ, ਪੂਰਾ ਤਕੜਾ ਕੰਮ ਹੈ ਜੀ ਇਹ।
ਜੀ ਜੀ। ਬਾਬਾ ਜੀ ਇਹ ਜਿਹੜਾ ਇੱਕ ਤਰ੍ਹਾਂ ਦਾ ਵੀ ਇਸ਼ਨਾਨ ਘਰ ਮੈਨੂੰ ਲੱਗਿਆ ਵੀ ਜਿਵੇਂ ਬਣਿਆ ਹੁੰਦਾ, ਇਹਦਾ ਮੈਨੂੰ ਥੋੜਾ ਜਿਹਾ ਨਾ ਇਤਿਹਾਸ ਦੱਸੋ ਜ਼ਿਆਦਾ ਡਿਟੇਲ ਦੇ ਵਿੱਚ, ਆਪਾਂ ਅੰਦਰ ਵੀ ਚੱਲ ਵੜਦੇ ਹਾਂ ਇੱਕ ਵਾਰੀ।
ਹਾਂ। ਹਾਂਜੀ, ਇਹ ਤਾਂ ਫਿਰ ਆਇਆ ਜੀ ਨਾ, ਇੱਥੇ ਬਾਬਾ ਦਿਆਲ ਦਾਸ ਦੀ ਜੀ।
ਠੀਕ ਹੈ ਜੀ।
ਬਾਬਾ ਦਿਆਲ ਦਾਸ ਨਾ ਜਦੋਂ ਜਲ ਧਾਰਾ ਕਰਦਾ ਹੁੰਦਾ ਜੀ,
ਅੱਛਾ ਜੀ।
ਜਲ ਧਾਰਾ ਜਦੋਂ ਕਰਦੇ ਕਰਦੇ ਉਹ ਫਿਰ ਇੱਥੇ ਘੜੇ ਪਾਣੀ ਦੇ ਭਰਦੇ ਹੁੰਦੇ।
ਆ ਵਿੱਚ ਜਿਹੜਾ ਬਣਿਆ ਹੋਇਆ ਇੱਕ ਤਰ੍ਹਾਂ ਨਾਲ ਫਰਸ਼।
ਇਹ ਤੇ ਉੱਤੇ ਬੈਠੇ ਜਾਂਦੇ ਨੇ ਜੀ।
ਠੀਕ ਹੈ ਜੀ।
ਇਹਤੇ ਬੈਠੇ ਹੁੰਦੇ, ਇੱਥੋਂ ਘੜਾ ਲਿਜਾ ਜਾਂਦਾ ਭਰ ਕੇ, ਐਂ ਪਾਈ ਜਾਂਦੇ ਬਸ।
ਇਹਦੇ ਉੱਤੇ ਪਾਈ ਜਾਂਦੇ ਇਹ ਪਹਿਲਾਂ ਤੋਂ ਪੱਕਾ ਗਾ ਕਿ ਬਾਅਦ ਚੋਂ ਬਣਿਆ?
ਹਾਂ, ਪਾਈ ਜਾਂਦੇ। ਨਾ, ਪਹਿਲਾਂ ਤੋਂ ਪੱਕਾ ਜੀ ਇਹ।
ਠੀਕ ਹੈ ਜੀ।
ਤੇ ਮਗਰੋਂ ਫਿਰ ਪਲਾਸਟਰ ਜਣਾ ਫਿਰ ਮਗਰੋਂ ਕਰਤਾ।
ਪਲਾਸਟਰ ਮਗਰੋਂ।
ਹਾਂ, ਮਗਰੋਂ ਕਰਤਾ। ਬਾਬੇ ਦਿਆਲ ਦਾਸ ਵੇਲੇ ਦੀ ਇਹ।
ਠੀਕ, ਇੱਥੇ ਪੌੜੀਆਂ ਬਣੀਆਂ ਨੇ।
ਹਾਂ ਜੀ, ਹਾਂ ਜੀ।
ਤਾਂ ਲੋਕ ਫਿਰ ਆਸੇ-ਪਾਸੇ ਖੜ ਕੇ ਮਤਲਬ ਵੀ ਇਸ਼ਨਾਨ ਕਰਾਉਂਦੇ ਸੀਗੇ।
ਇਹ ਉਹ ਨਾ ਇੱਕ ਘੜੇ ਤੋਂ ਸ਼ੁਰੂ ਕਰਦੇ।
ਠੀਕ ਹੈ ਜੀ।
ਵੀ ਅੱਜ ਇੱਕ ਘੜਾ, 7100 ਘੜਾ, ਜੋ 101 ਹੋ ਜਾਂਦਾ, ਉਦੋਂ ਫਿਰ ਹਟਦੇ।
ਉਦੋਂ ਹਟਦੇ ਜੀ।
ਉਦੋਂ ਹਟਦੇ।
ਠੀਕ ਹੈ ਜੀ, ਤਾਂ ਇੱਕ ਤਰ੍ਹਾਂ ਨਾਲ ਵੀ ਤਪ ਕਰਨ ਦਾ ਸਥਾਨ ਸੀਗਾ ਵੀ ਰੱਬ ਨੂੰ ਧਿਆਉਣ ਦਾ ਲਾ ਲਓ।
ਜਲ ਧਾਰਾ ਦੀ।
ਕਰਦੇ ਵੀ ਐਂ ਜੀ ਸਿਆਲ ਚ ਜਿਵੇਂ ਗੂੜ੍ਹੇ ਵੀ ਪਾਲੇ ਚ ਕਰਦੇ।
ਹਾਂ, ਪਾਲੇ ਚ ਪੋਹ ਮਾਘ ਚ ਜੀ, ਪੋਹ ਮਾਘ ਚ ਜੀ।
ਗਰਮੀ ਤਾਂ ਹਰੇਕ ਹੀ।
ਨਾ ਨਾ, ਪੋਹ ਚ।
ਉਦੋਂ ਜਦੋਂ ਐ
ਪੋਹ ਦੀਆਂ ਰਾਤਾਂ ਠੰਡ ਦੇ ਵਿੱਚ ਠੰਡੀ ਪਾਣੀ ਹੁੰਦਾ ਸੀ।
ਠੰਡਾ ਪਾਣੀ ਜੀ, ਰਾਤ ਨੂੰ ਭਰ ਕੇ ਰੱਖਦੇ ਜੀ।
ਠੀਕ ਹੈ ਜੀ।
ਰਾਤ ਨੂੰ ਭਰ ਕੇ ਰੱਖਦੇ ਘੜੇ, ਰੋਜ਼ ਇੱਕ ਘੜਾ ਵਧਾਉਣਾ।
ਰੋਜ਼ ਇੱਕ ਘੜਾ।
ਹਾਂ, ਰੋਜ਼ ਇੱਕ ਘੜਾ ਵਧਾਉਣਾ।
ਸਾਫ਼ ਸਫਾਈ ਮੇਲੇ ਵਾਸਤੇ ਚੱਲ ਰਹੀ ਆ।
ਹਾਂ ਹਾਂ।
ਕਿਉਂਕਿ ਤੁਹਾਨੂੰ ਪਤਾ ਹਨਾ, ਇੱਥੇ ਦਰਖਤ ਬਾਹਲੇ ਨੇ।
ਹੋਰ।
ਦਰਖਤਾਂ ਦੀ ਤਾਂ ਕੋਈ ਗਿਣਤੀ ਵੀ ਹੈ ਨਹੀਂ।
ਹਾਂ ਹਾਂ।
ਤੇ ਪੱਤੇ ਡਿੱਗਦੇ ਨੇ ਜਿੰਨੇ ਵੀ ਇੱਥੇ ਜਿਹੜਾ ਮਤਲਬ ਵੀ ਅਲੱਗ-ਅਲੱਗ ਜਿਹੜਾ ਹੁੰਦਾ ਪਦਾਰਥ ਆਉਂਦੇ ਰਹਿੰਦੇ ਨੇ ਹਵਾ ਦੇ ਵਿੱਚ ਉੱਡ ਕੇ ਲਾ ਲਓ, ਜਿਵੇਂ ਵੀ ਲਾ ਲਓ, ਇਹ ਚੱਲਦੀ ਰਹਿੰਦਾ।
ਖੂਹ ਹੈ ਜੀ ਆਪਣਾ, ਉਹ ਖੂਹ ਹੈਗਾ ਆਪਣਾ।
ਤਾਂ ਇਹ ਖੂਹ ਬਣਿਆ ਹੋਇਆ ਜੀ।
ਆਹ ਖੂਹ ਉਹਨਾਂ ਦਾ ਵੇਲਣ ਲੱਗਿਆ ਇੱਥੇ ਹੀ ਨਾ ਜੀ, ਸਾਰਾ ਡੇਰਾ ਇੱਥੇ ਹੁੰਦਾ।
ਅੱਛਾ ਜੀ।
ਪਹਿਲਾਂ ਡੇਰਾ ਜਗ੍ਹਾ ਇੱਥੇ ਸੀ ਸਾਰੀ।
ਖੂਹ ਦੇ ਕੋਲੇ ਹੀ ਕੋਲੇ।
ਹਾਂ, ਖੂਹ ਦੇ ਕੋਲੇ ਇੱਥੇ ਸੀ ਸਾਰੀ।
ਜਗ੍ਹਾ ਪਹਿਲਾਂ ਉਰੇ।
ਹਾਂ, ਕੱਚਾ ਜਗ੍ਹਾ ਸਾਰੀ ਇੱਥੇ ਸੀ।
ਇਹ ਜਿਹੜਾ ਖੂਹ ਬਣਿਆ ਹੋਇਆ ਦੇਖ ਲਓ, ਹਲੇ ਵੀ ਨੀਚੇ ਹਨਾ ਬਹੁਤ ਡੂੰਘਾ।
ਹਾਂ, ਇਹ ਨਿੱਕੀ ਇੱਟ ਦਾ ਬਣਿਆ ਜੀ ਸਾਰਾ।
ਪਾਣੀ ਦੀ ਜਿਹੜੀ ਆਹ ਚਾਨਣ ਪੈ ਰਿਹਾ, ਪਾਣੀ ਨੀਚੇ ਦਿਖ ਰਿਹਾ। ਇਹ ਚਲੋ ਮੀਂਹ ਦੇ ਕਰਕੇ ਇਕੱਠਾ ਹੋਇਆ ਹੋਇਆ ਪਾਣੀ ਇਹਦੇ ਵਿੱਚ।
ਹਾਂ, ਉਹ ਤਾਂ ਸੁੱਕਾ ਹੀ ਹੈ।
ਊਂ ਤਾਂ ਸੁੱਕਾ ਹੀ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਖੂਹ ਤਾਂ ਕੋਈ ਕੋਈ ਜਿਹੜਾ ਇੱਕ ਨਾ ਕਿਸੇ ਪਿੰਡ ਦੇ ਵਿੱਚ ਕੁਦਰਤੀ ਜਿਹੜਾ ਚੱਲ ਰਿਹਾ ਹੈਗਾ। ਨਹੀਂ ਤਾਂ ਪਾਣੀ ਡੂੰਘੇ ਬਾਹਲੇ ਹੋ ਗਏ, 500-600 ਫੁੱਟ ਤੇ ਚਲੇ ਗਏ।
ਹਾਂ, ਅਸੀਂ ਉਹ ਬਾਬੇ ਦਲੇਰ ਵੇਲੇ ਜਾਲ ਬਣਾ ਕੇ ਨਾ ਵੀ ਕੋਈ ਡਿੱਗ ਨਾ ਪਵੇ।
ਠੀਕ ਹੈ ਜੀ।
ਬਾਬੇ ਦਲੇਰ ਵੇਲੇ ਫਿਰ ਐਂ ਛੱਤ ਕੇ ਬਣਾ ਦਿੱਤਾ ਸੀਗਾ।
ਛੱਤ ਕੇ ਬਣਾ, ਕਿਉਂਕਿ ਫਿਰ ਬੱਚੇ ਬਹੁਤ ਆਉਂਦੇ ਨੇ ਜੀ ਇੱਥੇ।
ਲੋੜ ਨਹੀਂ ਹੈਗੀ, ਪ੍ਰਬੰਧ ਹੋਰ ਬਾਹਲੇ ਹੋ ਗਏ।
ਜੀ।
ਚਾਲੂ ਵੀ ਕਰ ਦਈਏ।
ਜੀ ਜੀ। ਤੇ ਕੋਈ ਹੋਰ ਇਤਿਹਾਸ ਜਿਹੜਾ ਬਾਪੂ ਜੀ ਮੈਂ ਤੁਹਾਨੂੰ ਨਾ ਪੁੱਛ ਸਕਿਆ ਹੋਵਾਂ?
ਉਹ ਤਾਂ ਜਗ੍ਹਾ ਤੂੰ ਮੰਗ ਧੂਏ ਤੇ।
ਉੱਥੇ ਜਾ ਆਏ ਜੀ ਆਪਾਂ, ਉਹਦੇ ਬਾਰੇ ਜ਼ਰੂਰ ਸਾਨੂੰ ਦੱਸ ਦਿਓ ਨਾ ਇੱਕ ਵਾਰੀ ਕਿ ਉੱਥੋਂ ਦਾ ਕੀ ਇਤਿਹਾਸ।
ਉੱਥੇ ਬਸ ਧੂਏ ਆ ਬਾਈ, ਬਾਬੇ ਸ੍ਰੀ ਚੰਦ ਧੂਆਂ ਹੀ ਹੈ ਜਿੱਥੇ।
ਉੱਥੇ ਹੀ ਪੱਕਾ ਉਹ ਤਪ ਕਰਦੇ ਨੇ ਉਦੋਂ ਪਹਿਲਾਂ ਤੋਂ।
ਪੱਕਾ ਹੀ। ਹਾਂ, ਪਹਿਲਾਂ ਤੋਂ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਮੇਲੇ ਦੀ ਤਰੀਕ ਇੱਕ ਵਾਰੀ ਦੱਸ ਦਿਓ ਬਾਬਾ ਜੀ ਕਿ ਮੇਲਾ ਕਿੰਨੀ ਤਰੀਕ ਦਾ?
ਆਪਣਾ 28, 29, 30 ਦਾ ਜੀ, ਹੈ ਨਾ ਜੀ?
28 ਤੋਂ ਸ਼ੁਰੂ ਹੋ ਜੂ ਜੀ।
ਹਾਂ, 28।
ਠੀਕ ਹੈ ਜੀ।
29, 30।
3 ਦਿਨ ਚੱਲਦਾ ਹੈ। ਤਾਂ ਦੋਸਤੋ, ਤੁਸੀਂ ਮੇਲੇ 'ਚ ਆ ਸਕਦੇ ਹੋ, ਖੁੱਲ੍ਹਾ ਸੱਦਾ, ਕੋਈ ਵੀ ਵੀਰ ਆ ਕਿੱਥੋਂ ਦਾ ਵੀ ਰਹਿਣ ਵਾਲਾ, ਇਹ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਇਹਨਾਂ ਨੂੰ ਮਿਲ ਸਕਦੇ ਹੋ ਆ ਕੇ, ਹਨਾ। ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੈ, ਕੋਈ ਤੁਸੀਂ ਕੋਈ ਇੱਥੇ ਕੰਮ ਕਰਨਾ ਚਾਹੁੰਦੇ ਹੋ, ਆ ਕੇ ਸੇਵਾ ਕਰਨੀ ਚਾਹੁੰਦੇ ਹੋ, ਤਾਂ ਕੰਮ ਚੱਲ ਰਿਹਾ ਹੈਗਾ, ਤੁਸੀਂ ਇੱਥੇ ਆ ਸਕਦੇ ਹੋ।
ਇੱਕ ਬਾਬੇ ਦੇ ਵਿਆਹਾਂ ਤੇ।
ਵਿਆਹਾਂ ਤੇ, ਜੀ ਜੀ।
ਜ਼ਰੂਰ ਤੇ ਆਪਣੇ ਨਾ 23 ਮਾਰਚ ਦੇ ਨੇ।
18 ਤਰੀਕ ਤੋਂ।
23 ਮਾਰਚ ਤੇ।
ਮਾਰਚ ਦੀ।
ਹਾਂ, ਮਾਰਚ ਦੀ।
18 ਮਾਰਚ ਤੋਂ ਸ਼ੁਰੂ।
18 ਮਾਰਚ ਤੋਂ ਸ਼ੁਰੂ ਹੋ ਕੇ 23 ਤਰੀਕ ਤੱਕ ਹੈ। ਠੀਕ ਹੈ ਜੀ। ਤਾਂ ਦੋਸਤੋ, ਬਾਬਾ ਦਲੇਰ ਸਿੰਘ ਜੀ ਦੇ
ਹਾਂ, ਜੇ ਕੋਈ ਕਿਸੇ ਲੜਕੀ ਵਿਆਹੁਣ ਵਾਲੀ ਇੱਥੇ ਲਿਖਿਆ ਜੇ ਤਾਂ ਬਸ ਆਪਦਾ ਜ਼ਰੂਰ ਬਸ।
ਕੋਈ ਵੀ ਗਰੀਬ ਪਰਿਵਾਰ ਆ ਜਿਹੜਾ ਕੋਈ ਮਤਲਬ ਵੀ ਪੈਸੇ ਨਹੀਂ ਲਾ ਸਕਦਾ, ਦੇਖੋ ਨਾ ਮਜਬੂਰੀਆਂ ਹੁੰਦੀਆਂ ਨੇ ਜੀ।
ਲੋੜਵੰਦ ਹੀ ਬਸ, ਆਪਾਂ ਗਰੀਬ ਤਾਂ ਕਹਿਣਾ ਨਹੀਂ ਬਸ।
ਜੀ ਜੀ। ਤਾਂ ਉਹ ਇੱਥੇ ਆ ਕੇ ਨਾਮ ਲਿਖਵਾ ਸਕਦੇ ਆ ਤੇ ਇੱਥੇ ਵਿਆਹ ਕੀਤੇ ਜਾਣਗੇ ਸੰਤ ਬਾਬਾ ਦਲੇਰ ਸਿੰਘ ਜੀ ਦੇ ਵੱਲੋਂ। 5 ਦਿਨ ਕਰੀਬ ਕਰੀਬ ਇੱਥੇ ਜਿਹੜੇ ਦੀਵਾਨ ਚੱਲਣੇ ਤੇ ਉਹਨਾਂ ਦੇ ਨਾਲ ਨਾਲ ਜਿਹੜੇ ਇੱਥੇ ਵਿਆਹ ਕੀਤੇ ਜਾਣਗੇ ਪਰਿਵਾਰਾਂ ਦੇ ਜਿਹੜੇ ਲੜਕੀਆਂ ਨੇ ਉਹਨਾਂ ਦੇ।
ਤੇ ਤੁਸੀਂ ਇੱਥੇ ਆ ਕੇ ਬਾਬਾ ਜੀ ਨੂੰ ਜਾਂ ਇੱਧਰ ਜਿਹੜੇ ਪ੍ਰਧਾਨ ਜੀ ਖੜੇ ਨੇ ਇਹਨਾਂ ਨੂੰ ਮਿਲ ਸਕਦੇ ਹੋ।
ਲਿਖਿਆ ਜੀ।
ਇੱਥੇ ਆ ਕੇ ਤੁਸੀਂ ਨਾਮ ਲਿਖਵਾ ਸਕਦੇ ਹੋ।
ਹਾਂਜੀ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਵੀ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ। ਹੋਰ ਵੀ ਦੋਸਤੋ ਜੇਕਰ ਕੋਈ ਤੁਹਾਡੇ ਆਸ-ਪਾਸ ਕੋਈ ਇਤਿਹਾਸਕ ਸਥਾਨ ਆ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਕਵਰ ਕੀਤਾ ਜਾਵੇ, ਲੋਕਾਂ ਤੱਕ ਪਹੁੰਚਾਇਆ ਜਾਵੇ, ਤਾਂ ਤੁਸੀਂ ਸਾਡੇ ਦਿੱਤੇ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ ਤੇ ਸਾਡੇ ਨਾਲ ਕਨੈਕਟ ਕਰ ਸਕਦੇ ਹੋ।
ਧੰਨਵਾਦ ਤੁਹਾਡਾ ਜੀ, ਬਸ
ਤੇ ਹੋਰ ਵੀ ਬਹੁਤ ਤਰ੍ਹਾਂ ਦੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇਵਾਂਗੇ ਪੁਲਾੜਾ ਸਾਹਿਬ ਦੇ ਬਾਰੇ ਅਗਲੀ ਵੀਡੀਓ ਦੇ ਵਿੱਚ, ਇੱਕ ਵੀਡੀਓ ਦੇ ਵਿੱਚ, ਕਿਉਂਕਿ ਆਪਾਂ ਸਾਰਾ ਕੁਝ ਡਿਟੇਲ ਦੇ ਵਿੱਚ ਜ਼ਿਆਦਾ ਨਹੀਂ ਦੱਸ ਸਕਦੇ, ਤੁਸੀਂ ਵੀ ਬੋਰ ਹੋ ਜਾਓਗੇ, ਪਰ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ, ਗੁਰਜਿੰਦਰ ਸਿੰਘ, ਕੈਮਰਾ ਪਰਸਨ ਲਵਦੀਪ ਦੇ ਨਾਲ।